मेरे घर का ताला बाहर लगा के दिन के बारह बजे गवांडी के मकान पे पोडियां लगा के ऊपर मेरी छते चढ़े हैं दो तो बंदे बाहर से के दो तो बंदे अंदर पहुंचे हैं ऊपर पौड़ियों का दरवाजा तोड़ा है तो दरवाजा तोड़ के और फिर दूसरा एक दरवाजा है अंदर एंट्री करने वाला वो दरवाजा तोड़ा, तोड़ा गया है उसके बाद इसने हमारी लाइव उठाई करी है जिसके मेरे पास सीसीटीवी फुटेज हैगे ਮੇਰੇ ਮੇਰੀ ਮੇਰੇ ਤਲਵਾਰ ਮੇਰੀ ਮਿਸਰੀ ਦੇ ਦੋਨੋਂ ਹੱਥ ਕੱਟੇ ਹੋਏ ਤਲਵਾਰ ਤੇ ਜਿਸ ਦੇ ਹਾਥੇ ਮਾਰੂ ਹਥਿਆਰ ਫੜੇ ਹੋਏ ਸੀ ਇੱਕ ਤਲਵਾਰ ਇੱਕ ਰੋੜ ਔਰ ਇੱਕ ਰੱਸੀ ਇੱਕ ਛੋਰਾ ਜੋ ਕਿ ਮਹਾ पे ਬਾਹਰ ਤੋਂ ਮੈਨੂੰ ਕੋਈ ਪ੍ਰੋਡਕਸ਼ਨ ਨਾ ਮਿਲ ਸਕੇ ਬਾਹਰ ਗੇਟ ਤੇ ਲੋਕ ਪੜੋਸੀ ਖੜੇ ਰਹੇ ਉਹਨਾਂ ਨੇ ਪੀਸੀਆਰ ਨੂੰ ਫੋਨ ਕਰਿਆ ਤੋਂ ਪੁਲਿਸ ਆਈ ਹੈ ਇਹ ਸਾਡੇ ਕੋਲ ਅਪੀਮਿਸ਼ਨ ਆਈ ਸੀ 112 ਦੇ ਤੋਂ ਇੱਕ ਬੰਦੇ ਨੂੰ ਕੋਈ ਘਰ ਦੇ ਵਿੱਚ ਫੜ ਕੇ ਕੁੱਟਦੇ ਇਹ ਅਸੀਂ ਮੌਕੇ ਤੇ ਪਹਿਲਾਂ ਪੀਸੀਆ ਪਹੁੰਚ ਗਿਆ ਫਿਰ ਸਾਡੇ ਐਸਏ ਰਣਜੀਤ ਸਿੰਘ ਗਿਆ ਜਿਹੜਾ ਪ੍ਰੀਮ ਕੁਮਾਰ ਦੇ ਖਿਲਾਫ 4 ਐਫਆਈਆਨ ਕਰਕੇ ਤੇ 420 ਦੀਆਂ ਇਹ ਕਹਿੰਦਾ ਮੈਂ ਆਪਣੇ ਵਕੀਲ ਨਾਲ ਸਲਾਹ ਕਰਕੇ ਤੁਹਾਨੂੰ ਬਿਆਨ ਲਗਾ ਇਹਨੇ ਅਜੇ ਤੱਕ ਆਪਣਾ ਕੋਈ ਬਿਆਨ ਨਹੀਂ ਲਖਾਇਆ ਨੀ ਕਰਵਾ ਲਈ ਜੀ ਪਤਾ ਨਹੀਂ ਕਿ ਉਹ ਪ੍ਰੈਜ਼ੀਡੈਂਟ ਪੁਰਾਣੀ ਰਣਜੀਤ ਉਹ ਜਿਹੜਾ ਬੰਦਾ ਫੜਿਆ ਸੀ ਉਹਨੇ ਸਾਨੂੰ ਦੱਸਿਆ ਸੀ ਵੀ ਮੈਂ ਇਹ ਤੋਂ ਪੈਸੇ ਲੈਣੇ ਨੇ ਇਹ ਮੇਰੇ ਪੈਸੇ ਨਹੀਂ ਮੰਨਦਾ ਤੇ ਆਪਣਾ ਜਿੰਦਾਂ ਨਹੀਂ ਖੋਲਦਾ ਸੀਗਾ ਮੈਂ ਉੱਪਰ ਦੀ ਚੜ੍ਹ ਕੇ ਜਾ ਕੇ ਇਹਦੇ ਘਰੇ ਜਿਹੜਾ ਇਹਦੇ ਤੇ ਹਮਲਾ ਕੀਤਾ ਸੀਗਾ ਈ ਮੈਂ ਤਾਂ ਪੈਸੇ ਮੰਗੇ ਦੀ ਇਹਨੇ ਮੈਨੂੰ ਕੁੱਟਮਾਰ ਕਰਤੀ ਮੈਂ ਦੇਖੋ ਇਹਦੇ ਖਾਤੇ ਵਿੱਚ ਵੱਟ ਕੇ ਲੱਗ ਗਿਆ ਜੀ ਜੀ ਕਿਹੜੀ ਦਰਵਾ ਦੇ ਸਰ ਮਾਮਲਾਦਾਰ ਜੀ ਜੇ ਸਟੇਟਮੈਂਟ ਲਿਖਾਊਗਾ ਤਾਂ ਪਰਚਾ ਕਰ ਅਸੀਂ ਉਹਦੀ ਆਪਣੇ ਵੱਲੋਂ ਜਿਹੜੀ ਆ ਠੰਡਰ ਵੱਲੋਂ ਉਹਦੀ ਲੋਕੂ ਕਰ ਵੀ ਕਰ